ਫੰਕਸ਼ਨ ਜਿਹੜਾ ਕਿ ਸਰਬੱਤ ਦਾ ਖਾਲਸਾ ਭਲਾ ਚੈਰੀਟੇਬਲ ਟਰਸਟ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਮੈਂ ਉਬਰਾਏ ਸਾਹਿਬ ਦਾ, ਜਿਹੜੇ ਦੁਬਈ ਤੋਂ ਆਏ ਨੇ ਸਪੈਸ਼ਲੀ ਚੱਲ ਕੇ, ਇੱਕੀ ਫੈਮਿਲੀਜ਼ ਨੂੰ ਇੱਕ ਲੱਖ ਰੁਪਏ ਦਾ ਚੈੱਕ ਹਰ ਫੈਮਿਲੀ ਨੂੰ ਦੇਣ ਵਾਸਤੇ, ਮੈਂ ਉਹਦੇ ਵਾਸਤੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਇਹ ਇੱਕ ਬਹੁਤ ਵੱਡੀ ਉਪਰਾਲਾ ਹੈ ਇਹਨਾਂ ਦਾ, ਜਿਹੜਾ ਕਿ ਫਲੱਡ ਅਫੈਕਟਡ ਏਰੀਆ ਵਾਸਤੇ ਇਹ ਕਰ ਰਹੇ ਨੇ। Ferozepur ਦੇ ਵਿੱਚ ਇਹ ਅੱਗੇ ਵੀ ਕਾਫੀ ਵਾਰੀ ਆ ਕੇ ਫਲੱਡ ਅਫੈਕਟਡ ਫੈਮਿਲੀਜ਼ ਨੂੰ, ਉਹਨਾਂ ਨੂੰ ਫੈਮਿਲੀਜ਼ ਨੂੰ ਚਾਰਾ, ਉਹਨਾਂ ਨੂੰ ਕੱਪੜੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਉਹ ਦੇ ਚੁੱਕੇ ਨੇ। ਹੁਣ ਇਹ ਜਿਹੜਾ ਇਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਤਿੰਨ ਕਰੋੜ ਰੁਪਇਆ ਲਗਾ ਕੇ ਫਲੱਡ ਅਫੈਕਟਡ ਫੈਮਿਲੀਜ਼ ਦੇ ਬੇਟੀਆਂ ਦੀਆਂ, ਉਹਨਾਂ ਦੀਆਂ ਸ਼ਾਦੀਆਂ ਕਰਨੀਆਂ, ਇਹ ਬਹੁਤ ਵੱਡੀ ਚੀਜ਼ ਹੈ। ਇਹਦੇ ਨਾਲ ਮੈਂ ਬਾਦ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇਹਨਾਂ ਦੇ ਨਾਲ ਮਿਲ ਕੇ ਇਹ ਉਪਰਾਲਾ ਕੀਤਾ ਹੈ। ਅਨਿਲ ਬਾਗੀ ਹਸਪੀਟਲ ਵੱਲੋਂ ਮੈਂ ਓਬਰਾਏ ਸਾਹਿਬ ਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਇਹ ਇੱਕੀ ਫੈਮਿਲੀ ਨੂੰ ਇੱਕ ਹੈਲਥ ਕਾਰਡ ਦੇ ਰਹੇ ਹਾਂ, ਜਿਹਦਾ ਕਿ ਇੱਕ ਸਾਲ ਵਾਸਤੇ ਉਹਨਾਂ ਦਾ ਫੈਮਿਲੀ ਦਾ ਪੰਜ ਮੈਂਬਰਸ ਦਾ ਟ੍ਰੀਟਮੈਂਟ ਬਿਲਕੁਲ ਫ੍ਰੀ ਹੋਏਗਾ ਉਸ ਹਸਪੀਟਲ ਦੇ ਵਿੱਚ। ਬਾਕੀ ਮੈਂ ਇੱਥੋਂ ਮੈਡਮ ਛਾਬੜਾ ਦਾ, ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਏਰੀਆ ਦੇ ਵਿੱਚ ਇਹ ਫੰਕਸ਼ਨ ਕੀਤਾ। Thank you.
ਇਹ ਜੀ ਅ, ਅਸੀਂ ਉੱਥੇ ਅ, ਮੈਂ ਬਾਰਾਂ ਸਾਲ ਤੋਂ ਓਬਰਾਏ ਸਾਹਿਬ ਨਾਲ ਸਰਬੱਤ ਦੇ ਭਲੇ ਨਾਲ ਜੁੜਿਆ ਤੇ ਸਾਡੀ ਟੀਮ ਬਣਾ ਕੇ ਆਏ ਸੀ। ਪਰਸਨਲੀ ਅਸੀਂ ਆਪਣੇ ਮੈਂਬਰ ਸਾਰਾ ਹਰੇਕ ਸਾਲ ਕੋਈ ਨਾ ਕੁਛ ਕਰਾਉਂਦੇ ਆ। ਇਸ ਵਾਰੀ ਜਦੋਂ ਇਹ ਅ, ਪਤਾ ਲੱਗਿਆ ਹੜ੍ਹਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਫਿਰ ਅਸੀਂ ਥੋੜ੍ਹਾ ਜਿਹਾ ਆਪਣੇ ਸਿਆਟਲ ਦੀ ਸੰਗਤ ਨੂੰ, ਹੋਰਾਂ ਨੂੰ ਇਨਵੋਲਵ ਵਿੱਚ ਕੀਤਾ ਵੀ ਆਪਾਂ ਇਸ ਕੰਮ ਲਈ ਪੈਸੇ ਇਕੱਠੇ ਕਰੀਏ, ਤੇ ਉਹ ਬੜਾ ਸੋਹਣਾ ਹੁੰਗਾਰਾ ਦਿੱਤਾ ਤੇ ਹੋਰ ਵੀ ਸੰਸਥਾਵਾਂ ਕੰਮ ਕਰਦੀਆਂ ਆ। ਤੇ ਪਰ ਮੈਂ ਜਿਹੜਾ ਇਹਨਾਂ ਨਾਲ ਜੁੜਿਆ ਹੋਣ ਕਰਕੇ ਇਹਨਾਂ ਦਾ ਜਿਹੜਾ ਤਰੀਕਾ ਆ, ਜਿਹੜੀ ਇਹਨਾਂ ਦੀ ਐਪਲੀਕੇਸ਼ਨ ਆ ਤੇ ਬਾਕੀ ਉਹਦੇ ਬਾਅਦ ਜਿਹੜੇ ਇਹ ਸਾਰੇ ਪ੍ਰੂਫ ਇਕੱਠੇ ਕਰਦੇ ਆ, ਉਹਦੇ ਜੋ ਸਾਰੇ ਸਾਡੇ ਸ- ਸਿਆਟਲ ਦੀ ਸੰਗਤ ਨੇ ਸੋਚਿਆ ਵੀ ਦਾ ਬੈਸਟ ਇਹੀ ਆ ਵੀ ਅਸੀਂ ਇਹਨਾਂ ਦੇ ਥਰੂ ਇਹ ਅ, ਸੇਵਾ ਉੱਥੇ ਪਹੁੰਚਾਈਏ। ਅਸੀਂ ਇੱਕ ਛੋਟੀ ਜੀ ਰਕਮ ਲੱਖ ਰੁਪਈਏ ਦੀ ਹੈਗੀ ਆ ਜੀ, ਅ, ਬਣਦਾ ਤਾਂ ਕੁਛ ਨਹੀਂ ਇੰਨੇ ਨਾਲ, ਪਰ ਇੰਨੇ ਕੁ ਅਸੀਂ ਅਫੋਰਡ ਕਰਦੇ ਆ। ਜੋ ਵੀ ਓਬਰਾਏ ਸਾਹਿਬ ਨੇ ਸਾਨੂੰ ਹੁਕਮ ਕਰਨਾ ਆ, ਅਸੀਂ ਸਾਡੇ ਕੋਲ ਜਿਹੜੇ ਬਾਕੀ ਵੀ ਕੋਈ ਫੰਡ ਹੈਗੇ ਆ, ਉਹ ਲਾਉ- ਲਾਵਾਂਗੇ ਜਿਹੜੇ ਹੜ੍ਹ ਪੀੜਤਾਂ ਲਈ ਇਕੱਠੇ ਹੋਏ ਆ।
ਕੀ ਨਾਮ ਹੈ ਜੀ?
ਰੇਨੂ।
ਅੱਜ ਮਦਦ ਹੋਈ ਹੈ ਜੀ, ਕੀ ਕਹੋਗੇ ਜੀ?
ਹਾਂਜੀ। ਐਸ ਪੀ ਡਾਕਟਰ ਓਬਰਾਏ, ਉਹਨਾਂ ਦਾ ਮੈਂ ਬਹੁਤ ਧੰਨਵਾਦ ਆ ਕਿ ਉਹਨੇ ਸਾਡੀ ਹੜ੍ਹ ਪੀੜਤ ਲੜਕਿਆਂ ਲਈ ਮਦਦ ਕੀਤੀ ਆ।
ਓਬਰਾਏ। ਹਾਂਜੀ, ਵਿਆਹ ਦੇ ਵਿੱਚ ਮਦਦ ਕੀਤੀ ਹੈ, ਵਿਆਹ ਰੱਖਿਆ ਹੋਇਆ ਸੀਗਾ ਜੀ।
ਹਾਂਜੀ। ਹਾਂਜੀ, ਰੱਖਿਆ।
ਠੀਕ ਹੈ ਜੀ, ਧੰਨਵਾਦ ਕਰ ਰਹੇ ਹੋ।
ਹਾਂਜੀ, ਦਿਲੋਂ ਧੰਨਵਾਦ ਕਰਦੀ ਮੈਂ ਉਹਨਾਂ ਦਾ।
ਠੀਕ ਹੈ ਜੀ, ਉਹ ਅੱਗੇ ਵੀ ਸੇਵਾ ਕਰਦੇ ਰਹਿਣ।
ਹਾਂਜੀ।
ਹਾਂਜੀ ਸਰ।
ਸਰ, ਕੀ ਕਹਿਣਾ ਚਾਹੋਗੇ, ਅੱਜ ਕਿੰਨੇ ਦੇ ਚੈੱਕ ਦੇਣ ਆ ਰਹੇ ਹੋ ਤੇ ਕਿੱਦਾਂ ਕਿੰਨੇ ਕੁ ਦੇ ਚੁੱਕੇ ਹੋ ਹਾਲੇ ਤੱਕ?
ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ ਜਦੋਂ ਪਾਣੀ ਆਏ ਤੇ ਸਾਡੇ ਸੱਤ ਅੱਠ ਡਿਸਟ੍ਰਿਕਟ ਜਿਹੜੇ ਸਾਡੇ ਸੀ, ਉਹ ਪਾਣੀ ਦੀ ਮਾਰ 'ਚ ਆਏ, ਬਹੁਤ ਨੁਕਸਾਨ ਹੋਇਆ ਔਰ ਸਾਰਿਆਂ ਨੇ ਰਲ ਕੇ ਜਿਹੜੀ ਹੈ ਉਹ ਹੈਲਪ ਕੀਤੀ। ਪੰਜਾਬੀਆਂ ਨੇ ਪੰਜਾਬੀ ਦੀ ਹੈਲਪ ਕੀਤੀ, ਬਲਕਿ ਹਰਿਆਣੇ ਤੋਂ, ਰਾਜਸਥਾਨ ਤੋਂ, ਇੱਧਰੋਂ ਵੀ ਸਾਰੇ ਲੋਕ ਜਿਹੜੇ ਸੀ ਰਾਸ਼ਨ ਪਾਣੀ ਲਿਆਏ, ਬਹੁਤ ਸਾਰਾ ਕੁਝ ਕੀਤਾ। ਪਸ਼ੂਆਂ ਦੇ ਚਾਰੇ ਲਈ ਸਰਬੱਤ ਦੇ ਭਲਾ ਟਰੱਸਟ ਦੇ ਜਿਹੜਾ ਸੀ ਉਹ ਮੈਕਸੀਮਮ ਜਿਹੜਾ ਚਾਰਾ ਦੇਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਿਰ ਇਹ ਫੈਸਲਾ ਕੀਤਾ ਗਿਆ ਸੀ ਕਿ ਘਰਾਂ ਦੀਆਂ ਲਿਸਟਾਂ ਬਣਨਗੀਆਂ ਵੀ ਕਿਹੜੇ ਕਿਹੜੇ ਘਰਾਂ ਦੀਆਂ ਛੱਤਾਂ ਬਦਲਣ ਵਾਲੀਆਂ ਹੋ ਗਈਆਂ ਜਾਂ ਕੋਈ ਨੁਕਸਾਨ ਹੋਇਆ, ਉਹਨੂੰ ਰਿਪੇਅਰ ਕਰਾਵਾਂਗੇ। ਉਹ ਵੀ ਲਿਸਟਾਂ ਬਣ ਰਹੀਆਂ ਨੇ। ਲੇਕਿਨ ਉਹਦੇ ਨਾਲ ਜਿਹੜਾ ਜ਼ਿਆਦਾ ਜ਼ਰੂਰੀ ਸਮਝਿਆ ਗਿਆ, ਉਹ ਇਹ ਸੀ ਕਿ ਜਿਨ੍ਹਾਂ ਫੈਮਲੀਆਂ ਨੇ ਸ਼ਾਦੀਆਂ ਫਿਕਸ ਕੀਤੀਆਂ ਹੋਈਆਂ ਸੀ ਆਪਣੀਆਂ, ਸਮਾਨ ਸਮੂਨ ਰੁੜ ਗਿਆ ਉਹਨਾਂ ਦਾ, ਨੁਕਸਾਨ ਕਾਫੀ ਹੋ ਗਿਆ, ਲੇਕਿਨ ਮੈਰਿਜ ਤਾਂ ਫਿਕਸ ਸੀਗੀ, ਆਲਰੇਡੀ ਕਰਨੀ ਕਰਨੀ ਸੀ। ਫਿਰ ਕਈਆਂ ਨੇ ਤਾਂ ਕਰਜ਼ਾ ਚੁੱਕ ਕੇ ਮੈਰਿਜ ਕੀਤੀ, ਉਹ ਵੀ ਸਾਡੀਆਂ ਲਿਸਟਾਂ ਬਣੀਆਂ। ਸਾਡੀ ਟੀਮ ਜਿਹੜੀ Ferozepur ਦੀ ਟੀਮ ਹੋ ਗਈ ਜਾਂ ਤੁਹਾਡੀ ਤਰਨਤਾਰਨ ਸਾਹਿਬ ਦੀ ਹੈ, ਅੰਮ੍ਰਿਤਸਰ, ਸਾਰੀਆਂ ਟੀਮਾਂ ਨੇ ਖੈਰ ਬੜੀ ਮਿਹਨਤ ਕਰਕੇ ਤੇ ਇੱਕ ਲਿਸਟ ਤਿਆਰ ਕੀਤੀ ਜਿਨ੍ਹਾਂ ਦੀਆਂ ਮੈਰਿਜਸ ਹੋਣੀਆਂ ਸੀਗੀਆਂ। ਫਿਰ ਟਰਸਟ ਵੱਲੋਂ ਅਸੀਂ ਫੈਸਲਾ ਕੀਤਾ ਕਿ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਅਸੀਂ ਕੀਤੀ ਕਿ ਸ਼ਗਨ ਦੇ ਤੌਰ ਤੇ ਅਸੀਂ ਇੱਕ ਲੱਖ ਰੁਪਏ ਦਿਆਂਗੇ ਹਰ ਲੜਕੀ ਨੂੰ, ਜਿਹੜੀ ਸਾਡੀ ਟੀਮਾਂ ਜਿਹੜੀਆਂ ਇਹ ਸਿਲੈਕਟ ਕਰਨਗੀਆਂ। ਉਸ ਤੋਂ ਬਾਅਦ ਕਾਫੀ ਫਾਰਮ ਭਰੇ ਜਾਂਦੇ ਨੇ, ਪੂਰੀ ਤਹਿਕੀਕਾਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਫਿਰ ਇਹ ਇੱਕ ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਂਦੀ ਹੈ। ਸੋ ਪਹਿਲਾਂ ਬਾਰਾਂ ਸ਼ਾਦੀਆਂ ਕੀਤੀਆਂ ਗਈਆਂ ਇੱਥੇ, ਫਿਰ ਅੰਮ੍ਰਿਤਸਰ ਕੀਤੀਆਂ ਗਈਆਂ, ਤਰਨਤਾਰਨ ਕੀਤੀਆਂ ਗਈਆਂ ਤੇ ਟੋਟਲ ਮਿਲਾ ਕੇ ਹੁਣ ਤੱਕ ਜਿਹੜੀਆਂ ਬਾਨਵੇਂ ਸ਼ਾਦੀਆਂ ਤਾਂ ਹੋ ਚੁੱਕੀਆਂ ਆਲਰੇਡੀ ਜਿਹੜੀਆਂ ਪਹਿਲਾਂ। ਅੱਜ ਵੀ ਸ਼ਾਦੀਆਂ ਇੱਥੇ ਹੋ ਰਹੀਆਂ ਨੇ। ਹੁਣ ਪਹਿਲਾਂ ਅਸੀਂ ਅਜਨਾਲੇ ਕਰਕੇ ਆਏ ਹਾਂ, ਉੱਥੇ ਅੱਠ ਸ਼ਾਦੀਆਂ ਸੀਗੀਆਂ ਤੇ ਤਰਨਤਾਰਨ ਹੁਣ ਸਤਾਈ ਸ਼ਾਦੀਆਂ ਸੀਗੀਆਂ ਤੇ ਇੱਥੇ ਇੱਕੀ ਸ਼ਾਦੀਆਂ ਇੱਥੇ ਹੈਗੀਆਂ ਨੇ। ਤੇ ਇਸ ਤੋਂ ਬਾਅਦ ਤਕਰੀਬਨ ਅਠਾਈ ਸ਼ਾਦੀਆਂ ਸਾਡੀਆਂ ਜਿਹੜੀਆਂ ਉਹ ਫਾਜ਼ਿਲਕਾ ਸਾਈਡ ਤੇ ਹੈਗੀਆਂ, ਉਹਨਾਂ ਚੋਂ ਵੀ ਅਠਾਈ ਤਰੀਕ ਨੂੰ ਜਿਹੜੀਆਂ ਸਾਡੀਆਂ ਅਠਾਰਾਂ ਸ਼ਾਦੀਆਂ ਉੱਥੇ ਹੋ ਰਹੀਆਂ ਨੇ। ਸੋ ਟੋਟਲ ਮਿਲਾ ਕੇ ਸਵਾ ਸੌ ਦੇ ਕਰੀਬ ਜਿਹੜੀ ਹੈ ਇਹ ਸਾਡੀ ਸੌ ਕੀਤੀ ਸੀ ਆਪਾਂ, ਇਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਲੱਖ ਰੁਪਏ ਚੈੱਕ ਦੇ ਦਿੱਤਾ ਗਿਆ। ਤਿੰਨ ਲੱਖ ਦਾ ਤਿੰਨ ਸੌ ਜਿਹੜੀਆਂ ਸ਼ਾਦੀਆਂ ਅਸੀਂ ਕਰਨੀਆਂ ਹੈਗੀਆਂ। ਜਿਹੜਾ ਸਾਡਾ ਬਜਟ ਬਣਿਆ ਹੋਇਆ ਉਹ ਤਿੰਨ ਕਰੋੜ ਦਾ ਹੈਗਾ ਕਿ ਅਸੀਂ ਤਿੰਨ ਕਰੋੜ ਰੁਪਏ ਇਹਨਾਂ ਸ਼ਾਦੀਆਂ ਤੇ ਲਾਉਣਾ। ਇਹ ਜਿਹੜੀਆਂ ਹੁਣ ਸ਼ਾਦੀਆਂ ਅਸੀਂ ਅੰਮ੍ਰਿਤਸਰ ਕਰਕੇ ਆਏ ਹਾਂ ਜਾਂ ਤਰਨਤਾਰਨ ਸਾਹਿਬ ਕੀਤੀਆਂ ਜਾਂ ਇੱਥੇ ਕੀਤੀਆਂ ਨੇ, ਹੁਣ ਤੇ ਸਾਡੇ ਨਾਲ ਸਿਆਟਲ ਤੋਂ ਸਾਡੇ ਟੀਮ ਦੇ ਮੈਂਬਰ ਪ੍ਰੈਜ਼ੀਡੈਂਟ ਲਾਟ ਸਾਹਿਬ ਤੇ ਹੋਰ ਵੀ ਸਾਰੇ ਮੈਂਬਰ ਜਿਹੜੇ ਪਿੱਛੇ ਰਹਿ ਗਏ ਆ ਰਹੇ ਨੇ। ਤੇ ਇਹਨਾਂ ਨੇ ਫੰਡ ਇਕੱਠੇ ਕੀਤੇ ਸੀ, ਕਿਸੇ ਨੇ ਪੰਜ ਸੌ ਡਾਲਰ, ਕਿਸੇ ਨੇ ਸੌ ਡਾਲਰ, ਕਿਸੇ ਨੇ ਦਸ ਹਜ਼ਾਰ ਡਾਲਰ ਪਾ ਕੇ ਦੇ ਪੈਸੇ ਇਕੱਠੇ ਕਰਕੇ ਸਾਨੂੰ ਕਿਹਾ ਕਿ ਤੁਸੀਂ ਟਰਸਟ ਨੂੰ ਵੀ ਪੈਸਾ ਲੈ ਲਓ, ਲੇਕਿਨ ਸਾਡਾ ਤਾਂ ਕੋਈ ਰਸੀਦ ਬੁੱਕ ਹੈ ਨਹੀਂ, ਟਰਸਟ ਨੇ ਪੈਸੇ ਲੈਂਦਾ ਨਹੀਂ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਕੰਮ ਦਿੰਦੇ ਹਾਂ ਵੀ ਤੁਸੀਂ ਆਪ ਆਓ ਉੱਥੋਂ। ਤੇ ਹੁਣ ਜਦੋਂ ਵੀ ਕੋਈ ਹੁੰਦਾ, ਕੋਈ ਇਹੋ ਜਿਹੇ ਚੈੱਕ ਵੰਡਣੇ ਹੁੰਦੇ ਤੇ ਸਿਆਟਲ ਤੋਂ ਕੋਈ ਨਾ ਕੋਈ ਟੀਮ ਦੇ ਮੈਂਬਰ ਜਾਂ ਉੱਥੋਂ ਦੇ ਕੋਈ ਬੰਦੇ ਜਿਹੜੇ ਉਹ ਇੱਥੇ ਆਉਂਦੇ ਨੇ ਤੇ ਉਹਨਾਂ ਹੱਥੀਂ ਦਵਾਏ ਜਾਂਦੇ ਨੇ। ਹੁਣ ਅੱਜ ਜਿਹੜੀਆਂ ਸ਼ਾਦੀਆਂ ਇੱਥੇ ਕੀਤੀਆਂ ਜਾ ਰਹੀਆਂ, ਇੱਕੀ ਜਾਂ ਸਤਾਈ ਹੁਣ ਕਰਕੇ ਆਏ ਸਾਰੀਆਂ, ਇਹਨਾਂ ਸਾਰੀਆਂ ਸ਼ਾਦੀਆਂ ਦਾ ਜਿਹੜਾ ਖਰਚਾ ਹੈਗਾ ਉਹ ਸਿਆਟਲ ਦੀ ਸਾਧ ਸੰਗਤ ਨੇ ਕੀਤਾ ਹੈ, ਕਿਸੇ ਇੱਕ ਦਾ ਨਾਂ ਨਹੀਂ ਹੈਗਾ। ਤੇ ਅੱਜ ਬਾਠ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ ਉੱਥੋਂ ਸਾਡੀ ਸਿਆਟਲ ਦੇ ਸਰਬੱਤ ਦੇ ਭਲੇ ਦੀ ਟੀਮ ਦੇ, ਇਸ ਤਰੀਕੇ ਨਾਲ ਜਿਹੜਾ ਅੱਜ ਇੰਨੀਆਂ ਸ਼ਾਦੀਆਂ ਜਿਹੜੀਆਂ ਹੋ ਗਈਆਂ।
ਸਰ, ਅਜੇ ਵੀ ਕਈ ਹੜ੍ਹ ਪੀੜਤ ਇਲਾਕੇ ਦੇ ਲੋਕ ਨੇ ਜਿਹੜੇ ਧਰਨਿਆਂ ਤੇ ਬੈਠੇ ਨੇ ਕਿ ਸਾਨੂੰ ਕੁਝ ਨਹੀਂ ਮਿਲ ਰਿਹਾ, ਨਾ ਤਾਂ ਸਰਕਾਰ ਵੱਲੋਂ ਮਿਲ ਰਿਹਾ, ਨਾ ਅਹ, ਪਹਿਲਾਂ ਇਹ ਸੰਸਥਾਵਾਂ ਵੱਲੋਂ ਮਿਲਿਆ। ਉਹ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਸੰਸਥਾਵਾਂ ਨੇ ਖੈਰ ਕੰਮ ਤਾਂ ਬਹੁਤ ਕੀਤਾ, ਇਹ ਤਾਂ ਨਹੀਂ ਕਹਿ ਸਕਦੇ ਸੰਸਥਾਵਾਂ ਨੇ ਕੀਤਾ। ਇੰਨੀ ਵੱਡੀ ਮਾਰ ਪਈ ਸੀਗੀ। ਹੁਣ ਕਟਾਰੀਆ ਸਾਹਿਬ ਸਾਡੇ ਨਾਲ ਖੜੇ ਨੇ, ਫਿਰ ਸਾਹਿਬ ਮੇਰੇ ਖਿਆਲ ਜਦੋਂ ਵੀ ਮੈਂ ਆਇਆ ਇਹ ਪਾਣੀਆਂ 'ਚ ਹੀ ਰਹੇ ਨੇ। ਬਾਗੀ ਸਾਹਿਬ ਹੈ, ਇਹ ਵੀ ਸਾਰੇ ਭੱਜੇ ਫਿਰਦੇ ਰਹੇ ਨੇ। ਸਾਰੇ ਸੰਸਥਾਵਾਂ ਨੇ ਕੰਮ ਕੀਤਾ, ਹੋਰ ਵੀ ਸੰਸਥਾਵਾਂ ਬਹੁਤ ਸੀਗੀਆਂ, ਲੇਕਿਨ ਅਸੀਂ ਆਪਣੀ ਗੱਲ ਕਰੀਏ ਤੇ ਅਸੀਂ ਰਾਸ਼ਨ ਪਾਣੀ ਵਾਲੇ ਪਾਸੇ ਸ਼ੁਰੂ ਕੀਤਾ, ਫਿਰ ਛੱਡਤਾ ਅਸੀਂ। ਫਿਰ ਤਰਪਾਲਾਂ ਹੋ ਗਈਆਂ ਜਾਂ ਮੱਛਰਦਾਨੀਆਂ ਜਾਂ ਦਵਾਈਆਂ ਦੁਈਆਂ, ਉਹ ਚੱਲਦਾ ਰਿਹਾ। ਲੇਕਿਨ ਅਸੀਂ ਜਿਹੜਾ ਮੇਨ ਫੜਿਆ ਸੀ ਉਹ ਸੀਗਾ ਪਸ਼ੂਆਂ ਦਾ ਚਾਰਾ। ਉਹ ਤਕਰੀਬਨ ਅਸੀਂ ਪੱਚੀ ਸੌ ਟਨ ਦੇ ਕਰੀਬ ਜਿਹੜਾ ਚਾਰਾ ਹੈਗਾ ਅਸੀਂ ਵੰਡਿਆ, ਔਰ ਅਜੇ ਵੀ ਚਾਰਾ ਸਾਡੇ ਕੋਲ ਪਿਆ। ਅਜੇ ਵੀ ਕਈ ਵਾਰ ਡਿਮਾਂਡ ਆ ਜਾਂਦੀ ਤੇ ਅਸੀਂ ਹੁਣ ਵੀ ਦੇ ਰਹੇ ਹਾਂ। ਸੋ ਐਸੀ ਗੱਲ ਨਹੀਂ ਹੈ।
ਫਿਰ ਉਹ ਉਹਨਾਂ ਲੋਕਾਂ ਨੂੰ ਕੀ ਸਮਝਦੇ ਹੋ ਜਿਹੜੇ ਧਰਨਿਆਂ ਤੇ ਬੈਠਦੇ ਆ?
ਮੈਂ ਤਾਂ ਹੱਕ ਚ ਹਾਂ ਇਹਨਾਂ ਚੀਜ਼ਾਂ ਦੇ, ਤੁਸੀਂ ਸਹੀ ਤਰੀਕੇ ਨਾਲ ਮੰਗੋ ਤੇ ਮਿਲਦਾ ਹੈ। ਹੁਣ ਇੱਥੇ ਸਾਡੀਆਂ ਟੀਮਾਂ ਬਣੀਆਂ ਸਾਰੀਆਂ, ਸਾਡੇ ਕੋਲੋਂ ਕੋਈ ਵੀ ਕੁਝ ਮੰਗਦਾ ਹੈ, ਚਾਹੇ ਕਿਸੇ ਨੇ ਪੈਨਸ਼ਨ ਲਵਾਉਣੀ ਹੈ, ਕਿਸੇ ਨੇ ਐਜੂਕੇਸ਼ਨ ਦਾ ਕੁਝ ਲੈਣਾ ਹੈ ਜਾਂ ਕਿਸੇ ਨੂੰ ਘਰ ਕੁਝ ਚਾਹੀਦਾ ਹੈ, ਅਸੀਂ ਕਦੀ ਨਾ ਨਹੀਂ ਕੀਤੀ। ਤੁਸੀਂ ਫਾਰਮ ਭਰੋ, ਉਸ ਵੇਲੇ ਨਾਲ ਦੀ ਨਾਲ ਅਸੀਂ ਪੂਰੀ ਕਰਦੇ ਹਾਂ। ਹੁਣ ਜਿਹੜੇ ਆ ਵਿਆਹਾਂ ਦਾ ਕੀਤਾ, ਵਿਆਹਾਂ ਦਾ ਕਿਸੇ ਨੇ ਨਹੀਂ ਕੀਤਾ, ਲੇਕਿਨ ਅਸੀਂ ਮਹਿਸੂਸ ਕੀਤਾ, ਮੈਂ ਇੱਕ ਵਾਰ ਬੈਠੇ ਆਫਿਸ 'ਚ ਵੀ ਨਹੀਂ, ਇਹ ਜਿਹੜੀ ਹੈ ਲੋੜ ਇਸ ਲਈ ਟਾਈਮ ਦੀ ਮਤਲਬ ਕਿ ਨਾ ਜੀ, ਇਹ ਲੋੜ ਸੀ, ਇਸ ਕਰਕੇ ਤਾਂ ਅਸੀਂ ਸ਼ੁਰੂ ਕੀਤਾ ਕੰਮ ਤੇ ਇਹ ਚੱਲੀ ਜਾਏਗਾ। ਤਿੰਨ ਸੌ ਸ਼ਾਦੀਆਂ ਦਾ ਸਾਡਾ ਬਜਟ ਹੁਣ ਤਿੰਨ ਕਰੋੜ ਦਾ, ਲੇਕਿਨ ਵੱਧ ਵੀ ਸਕਦਾ ਹੈ ਜੇ ਸਾਡੇ ਕੋਲ ਹੋਰ ਲਿਸਟਾਂ ਆਉਂਦੀਆਂ ਜਾਣਗੀਆਂ ਤੇ। ਲੇਕਿਨ ਇਹ ਹੈ ਕਿ ਸਿਰਫ ਫਲੱਡ ਨਾਲ ਜਿਹੜੇ ਰਿਲੇਟਡ ਉਹੀ ਹੋਣ, ਉਹੀ ਫੈਕਟਰ ਜਿਹੜੇ ਹੋਏ ਆ, ਉਹਨਾਂ ਫੈਮਲੀਆਂ ਨੂੰ ਪੂਰੀ ਤਹਿਕੀਕਾਤ ਕਰਕੇ ਅਸੀਂ ਦਿਆਂਗੇ।
ਇਸ ਦੀ ਜਾਂਚ ਪੜਤਾਲ ਕਿਵੇਂ ਕਰਦੇ ਹੋ ਤੁਸੀਂ?
ਸਾਡੀ ਟੀਮਾਂ ਬਣੀਆਂ ਸਾਰੀਆਂ, ਟੀਮਾਂ ਜਾਂਦੀਆਂ ਘਰ ਘਰ ਜਾ ਕੇ ਦੇਖਦੀਆਂ ਨੇ ਸਾਰੀਆਂ। ਉਸ ਤੋਂ ਬਾਅਦ ਦੇਖਣ ਤੋਂ ਬਾਅਦ ਫਿਰ ਜਿਹੜਾ ਸਰਪੰਚ ਦੀ ਵੀ ਸਟੈਂਪ ਲੱਗਦੀ ਹੈ, ਉਹ ਵੀ ਕਰਦਾ। ਬਾਕੀ ਫਾਰਮ ਭਰਿਆ ਜਾਂਦਾ, ਫਾਰਮ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ ਇਹਦੇ ਵਿੱਚ ਵੀ ਕਿੰਨੀ ਜ਼ਮੀਨ ਹੈ, ਕਿੰਨਾ ਕੀ ਹੈ, ਕਿੰਨਾ ਨੁਕਸਾਨ ਹੋਇਆ, ਉਹ ਸਭ ਕੁਝ ਵਿੱਚ ਆ ਜਾਂਦਾ ਉਹਦੇ। ਇਸ ਕਰਕੇ ਫਿਰ ਆਪਾਂ ਇੰਨਾ ਕਰ ਸਕਦੇ। ਚਲੋ ਮੈਂ ਸਮਝਦਾ ਕਿ ਜਿਹੜਾ ਇੱਕ ਲੱਖ ਰੁਪਏ ਵੀ ਕੀਤਾ ਸੀ ਨਾ ਇੱਕ ਫੈਮਿਲੀ ਦਾ, ਤੇ ਉਹਨਾਂ ਨੂੰ ਕੁਛ ਨਾ ਕੁਝ ਰਾਹਤ ਤੇ ਮਿਲ ਗਈ। ਪੂਰਾ ਤਾਂ ਨਹੀਂ ਅਸੀਂ ਕਰ ਸਕਦੇ ਉਹ, ਲੇਕਿਨ ਕਿਉਂਕਿ ਬਹੁਤ ਲੋਕ ਨੇ ਤੇ ਕਰੋੜਾਂ ਦੇ ਖਰਚੇ ਆ, ਲੇਕਿਨ ਅਸੀਂ ਤਾਂ ਆਪਣੇ ਵੱਲੋਂ ਇਹ ਕਰ ਰਹੇ ਹਾਂ ਔਰ ਜਾਰੀ ਰਹੇਗਾ ਜੀ।
Thank
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਹਾਰਾਜ ਆਪਣੀਆਂ ਬੇਟੀਆਂ ਲਈ ਸ਼ਗਨ ਸਕੀਮ ਦਿੱਤੀ ਹੋਈ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ। ਆਹ ਸੰਸਥਾ ਵੱਲੋਂ ਸ਼ਗਨ ਸਕੀਮ ਮਿਲੀ ਤੁਹਾਨੂੰ ਜੀ?
ਹਾਂਜੀ, ਸੰਸਥਾ ਵੱਲੋਂ ਜੀ, ਓਬਰਾਏ ਸਾਹਿਬ ਵੱਲੋਂ, ਐਸਪੀ ਓਬਰਾਏ, ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਹੋਇਆ।
ਕਿੰਨਾ ਕਿੰਨਾ ਮਿਲਿਆ ਚੈੱਕ ਜੀ? ਬੇਟੀ ਦਾ ਰਾ- ਵਿਆਹ ਰੱਖਿਆ ਹੋਇਆ ਸੀਗਾ?
ਹਾਂਜੀ, ਬੇਟੀ ਦਾ ਵਿਆਹ ਰੱਖਿਆ ਸੀ।
ਠੀਕ ਹੈ। ਕਿਹੜਾ ਇਲਾਕਾ ਜੀ?
ਧੀਰਾ ਘਰ ਆ, Ferozepur, ਹੜ੍ਹ ਪੀੜਤਾਂ ਵੱਲੋਂ ਜੀ।
ਠੀਕ ਹੈ ਜੀ। ਹੜ੍ਹ ਪੀੜਤ ਤੋਂ ਜੀ? ਠੀਕ ਹੈ ਜੀ। ਅੱਜ ਧੰਨਵਾਦੀ ਤੁਸੀਂ।
ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਕਰਦੇ।
ਕਟਾਰੀਆ ਸਾਹਿਬ, ਕੀ ਕਹਿਣਾ ਚਾਹੋਗੇ? ਓਬਰਾਏ ਸਰ ਪਹੁੰਚੇ Makhu ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਜੀ ਦੀ ਬਣਾਈ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਾਡੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਕਿਤੇ ਵੀ ਮੁਸੀਬਤ ਆਈ ਆ, ਕਿਤੇ ਵੀ ਆਫਤ ਆਈ ਆ, ਉੱਥੇ ਵੱਧ ਤੋਂ ਵੱਧ ਸਹਿਯੋਗ ਦਿੱਤਾ।
ਮੇਰੇ ਮੁਰਾਦ ਐਸ ਪੀ ਸਿੰਘ ਉਬਰਾਏ ਸਾਹਿਬ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੈਣ ਜੋ ਜ਼ਿਲ੍ਹਾ Ferozepur ਦੇ ਪ੍ਰਧਾਨ ਨੇ, ਭੈਣ ਅਮਰਜੀਤ ਕੌਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਇਹ ਵੀ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ ਸਰਬੱਤ ਦੇ ਭਲੇ ਨੂੰ, ਸਾਡੇ ਅਨਿਲ ਬਾਗੀ ਜੀ, ਤੇ ਜਿਹੜੇ ਸਭ ਤੋਂ ਇਸ ਵੇਲੇ ਮਿਹਨਤ ਕਰਦੇ ਅਤੇ ਕਈ ਸਾਲਾਂ ਤੋਂ ਜਿਨ੍ਹਾਂ ਨੇ ਇਸ ਸਰਬੱਤ ਦਾ ਭਲਾ ਚੈਰੀਟੇਬਲ ਨਾਲ ਜਿਹੜੇ ਕਿ ਸੇਵਾ ਨਿਭਾ ਰਹੇ ਨੇ ਕਾਫੀ ਸਾਲਾਂ ਤੋਂ, ਸਾਡੇ ਬਾਠ ਸਾਹਿਬ ਇਹ ਸਿਆਟਲ ਤੋਂ, ਜਿਨ੍ਹਾਂ ਨੇ ਪਹਿਲਾਂ ਵੀ ਪਿੱਛੇ ਜੇ ਥੋੜੇ ਦਿਨ ਹੋਏ ਆ ਉਦੋਂ ਲੱਖ ਲੱਖ ਰੁਪਏ ਦਾ ਚੈੱਕ ਲੈ ਕੇ ਆਏ ਸੀਗੇ, ਜਿਨ੍ਹਾਂ ਲੜਕੀਆਂ ਦੇ ਜਿਹੜੇ ਕਿ ਹੜ੍ਹ ਪੀੜਤਾਂ ਦੇ ਹੜ੍ਹ ਪੀੜਤ ਜਿਹੜੇ ਸਾਡੇ ਵੀਰ ਨੇ, ਕਿਸਾਨ ਨੇ, ਉਹਨਾਂ ਦੀਆਂ ਲੜਕੀਆਂ ਦੇ ਵਿਆਹ ਰੱਖੇ ਹੋਏ ਸੀਗੇ, ਉਹਨਾਂ ਵਾਸਤੇ ਇਹ ਮਦਦ ਲੈ ਕੇ ਲੱਖ ਲੱਖ ਰੁਪਏ ਦਾ ਚੈੱਕ ਦੇਣ ਵਾਸਤੇ ਉਦੋਂ ਵੀ ਪਹੁੰਚੇ, ਅੱਜ ਵੀ। ਅਤੇ ਬਾਕੀ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਮਿੰਟੂ ਭਾਜੀ, ਜਿੰਨੇ ਵੀ ਸਾਡੇ Makhu ਦੇ ਐਮਸੀ ਸਾਹਿਬਾਨ, ਪ੍ਰਧਾਨ ਜੀ ਅਤੇ ਸਾਰੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਰਨੈਲ ਸਿੰਘ ਜੀ ਜਿਹੜੇ ਕਿ ਸਾਡੇ ਜਥੇਬੰਦੀ ਦੇ ਪ੍ਰਧਾਨ ਨੇ, ਪਰ ਕੀਰਤੀ ਕਲੱਬ ਦੇ ਪ੍ਰਧਾਨ ਨੇ ਜਿਹੜੇ, ਹੋਰ ਵੀ ਕਾਫੀ ਇੱਥੇ ਸਮਾਂ ਲੱਗੂਗਾ ਕਿਉਂਕਿ ਅੱਗੇ ਹੀ ਬਹੁਤ ਲੇਟ ਆ। ਮੈਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਅਤੇ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਦੀ ਇਹ ਭਰਾ ਜਿਹੜੇ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਜਿਹੜਾ ਇਹਨਾਂ ਦਾ ਟੀਚਾ ਵਾ ਕਿਸੇ ਵੀ ਤਰ੍ਹਾਂ ਦੀ, ਇਕੱਲੇ ਪੰਜਾਬ ਤੇ ਨਹੀਂ, ਇੰਡੀਆ ਤੇ ਨਹੀਂ, ਕਿਤੇ ਵੀ ਬਾਹਰ ਦੇ ਕੰਟਰੀਆਂ 'ਚ ਵੀ ਕਿਤੇ ਵੀ ਕਿਸੇ ਨੂੰ ਆਫਤ ਆਉਂਦੀ ਆ ਕਿਤੇ, ਉੱਥੇ ਮਦਦ ਕਰਨ ਵਾਸਤੇ ਓਬਰਾਏ ਸਾਹਿਬ, ਇਹਨਾਂ ਦੀ ਟੀਮ, ਬਾਠ ਸਾਹਿਬ, ਇਹ ਸਾਰੇ ਉੱਥੇ ਪਹੁੰਚਦੇ ਆ, ਮਦਦ ਕਰਦੇ ਆ। ਇੱਕ ਬੜੀ ਵੱਡੀ ਗੱਲ ਆ, ਮੈਂ ਦਾਨੀ ਤਾਂ ਬਹੁਤ ਵੇਖੇ ਨੇ, ਮੈਨੂੰ ਵੀ ਸੈਂਤੀ ਸਾਲ ਹੋ ਚੱਲੇ ਆ ਰਾਜਨੀਤੀ 'ਚ, ਪਰ ਬੜੇ ਆਪਦੀ ਜ਼ਿੰਦਗੀ ਦੇ ਵਿੱਚ ਦਾਨੀ ਸੱਜਣਾ ਨੂੰ ਮਿਲਿਆ, ਪਰ ਇੱਕ ਨਿਵੇਕਲੀ ਪਹਿਲ ਹੈ ਜਿਹੜੀ ਕਿ ਇਹਨਾਂ ਨੇ ਕੀਤੀ ਆ। ਮੈਨੂੰ ਵੀ ਕਾਫੀ ਸਮੇਂ ਤੋਂ ਇਹਨਾਂ ਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਜਦੋਂ ਸਾਡੇ ਕਰੋਨਾ ਟਾਈਮ ਇਹਨਾਂ ਨੇ, ਵੇਖੋ ਪਹਿਲੀ ਤਾਂ ਗੱਲ ਮੈਂ ਇਸ ਗੱਲ ਦੀ ਇਹਨਾਂ ਦੀ ਸਿਫਤ ਕਰਦਾ, ਜਿਨ੍ਹਾਂ ਨੇ ਏਡੇ ਵੱਡੇ ਮੁਕਾਮ ਤੇ ਪਹੁੰਚ ਕੇ ਕੋਈ ਨਾਲ ਪੀਏ ਨਹੀਂ ਰੱਖਿਆ, ਆਪ ਹੀ ਫੋਨ ਅਟੈਂਡ ਕਰਨਾ ਬੜੀ ਵੱਡੀ ਗੱਲ ਹੈ, ਕੋਈ ਗਨਮੈਨ ਨਹੀਂ ਰੱਖਿਆ, ਉਸ ਵਾਹਿਗੁਰੂ ਦਾ ਆਸਰਾ ਤੱਕ ਕੇ ਤੁਰਦੇ ਆ। ਬੜੀ ਇਸ ਗੱਲ ਦੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਅਤੇ ਜਿਹੜਾ ਇੱਕ ਇਹਨਾਂ ਨੇ ਇੱਕ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਬਣਾਇਆ ਵਾ, ਉਹਦੇ ਵਾਸਤੇ ਇਹਨਾਂ ਨੇ ਭਾਵੇਂ ਕੋਈ ਜਿਵੇਂ ਸੋਚਿਆ ਤਾਂ ਜਨਤਾ ਦਾ ਸੀਗਾ ਵੀ ਪਹਿਲਾਂ ਸ਼ੁਰੂਆਤ ਕੀਤੀ ਜਨਤਾ ਨੂੰ, ਜਿੱਥੇ ਵਿਚਾਰੇ ਭੁੱਖੇ ਤਿਹਾਏ ਕਈ ਪਰਦੇਸੀ ਆਦਮੀ ਜਾਂ ਆਪਣੇ ਲੋਕ ਗਰੀਬ ਜਿਹੜੇ ਜਿਨ੍ਹਾਂ ਤੱਕ ਕੋਈ ਰਾਸ਼ਨ ਨਹੀਂ ਸੀ ਪਹੁੰਚਦਾ, ਇਹਨਾਂ ਨੇ ਉੱਥੇ ਤੱਕ ਉਹਨਾਂ ਨੂੰ ਪਹੁੰਚਾਇਆ। ਉਸ ਤੋਂ ਬਾਅਦ ਜਦੋਂ ਜਨਤਾ ਆਪਦੇ ਆਪਦੇ ਥਾਂ ਤੇ ਪਹੁੰਚ ਗਈ, ਆਪਦੇ ਥਾਂ ਤੇ ਉਹਨਾਂ ਨੂੰ ਰਾਸ਼ਨ ਵੀ ਪਹੁੰਚ ਗਿਆ। ਉਸ ਤੋਂ ਬਾਅਦ ਸੋਚਿਆ ਇਹਨਾਂ ਨੇ ਵੀ ਹੁਣ ਅੱਜ ਜਿਹੜੀ ਆ ਸਭ ਤੋਂ ਵੱਡੀ ਲੋੜ ਆ ਪਸ਼ੂਆਂ ਨੂੰ ਚਾਰੇ ਦੀ, ਕਿਉਂਕਿ ਇਨਸਾਨ ਤਾਂ ਕਿਤੋਂ ਮੰਗ ਕੇ ਵੀ ਰੋਟੀ ਖਾ ਲੂਗਾ ਤੇ ਪਸ਼ੂ ਵਿਚਾਰੇ ਕਿੱਥੇ ਜਾ ਕੇ ਮੰਗਣਗੇ, ਨਾ ਉਹ ਬੋਲਣ ਨਾ ਕੁਛ। ਸਭ ਤੋਂ ਬੜਾ ਵੱਡਾ ਜਿਹੜਾ ਇਹਨਾਂ ਨੇ ਇਹ ਪਰਉਪਕਾਰ ਕੀਤਾ ਵਾ, ਪਸ਼ੂਆਂ ਦਾ ਚਾਰਾ ਪਤਾ ਨਹੀਂ ਕਿੰਨੇ ਕੁ ਟਨ, ਕਿੰਨੇ ਕੁ ਸੌ ਟਨ ਵੰਡਿਆ ਵਾ, ਮੈਂ ਵੇਖਦਾ ਰਿਹਾ ਵਾ। ਬਹੁਤ ਇਹਨਾਂ ਦਾ ਇਹ ਵੀ ਬੜਾ ਵੱਡਾ ਪਰਉਪਕਾਰ ਆ। ਫਿਰ ਕਿਸੇ ਨੇ ਤਰਪਾਲ ਮੰਗੀ, ਕਿਸੇ ਨੇ ਦਵਾਈ ਮੰਗੀ, ਕਿਸੇ ਨੇ ਜੋ ਵੀ ਕਿਸੇ ਨੇ ਮੂੰਹੋਂ ਮੰਗਿਆ ਇਹ ਪਹੁੰਚਾਉਂਦੇ ਰਹੇ ਆ। ਮੈਂ ਵੀ ਨਾਲ ਦੇਖਦਾ ਰਹਿੰਦਾ, ਤਕਰੀਬਨ ਇਹਨਾਂ ਦੀ ਟੀਮ ਵੀ ਬਹੁਤ ਵਧੀਆ, ਬੜੀ ਇਮਾਨਦਾਰ ਆ। ਹੁਣ ਆਹ ਜਿਹੜਾ ਵਿਆਹ ਦਾ ਜਾਂ ਹੋਰ ਵੀ ਕੋਈ ਮੰਗਦੇ ਕਿਸੇ ਕਿਸਮ ਦੀ ਸਹਾਇਤਾ, ਇਹਨਾਂ ਦੀ ਟੀਮ ਐਪਲੀਕੇਸ਼ਨ ਲੈਂਦੀ ਆ, ਚੈੱਕ ਕਰਕੇ ਆਉਂਦੇ ਆ, ਕੋਈ ਗਲਤ ਤਾਂ ਨਹੀਂ ਲੈ ਰਿਹਾ। ਇਹਨਾਂ ਦਾ ਵੀ ਇਹ ਵੀ ਵਧਾਈ ਦੇ ਪਾਤਰ ਨੇ, ਬੜੇ ਮਿਹਨਤੀ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਮੈਂ ਸਾਰੇ ਉਸ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਓਬਰਾਏ ਸਾਹਿਬ ਦੀ ਲੰਮੀ ਉਮਰ ਕਰੀ, ਇਸੇ ਤਰ੍ਹਾਂ ਹਿੰਮਤ ਦੇਵੀਂ, ਤੁਰੇ ਫਿਰਦੇ ਰਹਿਣ, ਦਿਨ ਰਾਤ ਲੋਕਾਂ ਦੀ ਸੇਵਾ ਕਰਨ, ਗਰੀਬਾਂ ਦੀ ਮੱਲਮ ਜਿਹੜੇ ਕਿ ਅੱਜ ਮੱਲਮ ਲਾਉਣ ਦਾ ਕੰਮ ਹੈ ਉਹ ਕਰਦੇ ਪਏ ਆ। ਉਹ ਵੀ ਨਾਲ ਬਾਠ ਸਾਹਿਬ ਵੀ ਨਾਲ ਇਹਨਾਂ ਦੇ ਇਹਨਾਂ ਦੇ ਸਾਥੀ ਆਏ ਨੇ, ਉਹ ਵੀ ਸਾਰੇ ਦਿਨ ਰਾਤ ਮਿਹਨਤ ਕਰ ਰਹੇ ਨੇ। ਮੈਂ ਸਾਰੀ ਟੀਮ ਵਾਸਤੇ, ਜਿਹੜੀ ਇੱਥੋਂ ਦੀ ਜ਼ਿਲ੍ਹੇ ਦੀ ਟੀਮ, ਉਹਨਾਂ ਵਾਸਤੇ ਵੀ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਇਸੇ ਤਰ੍ਹਾਂ।